ਅੱਜ ਸਿਟ ਦੀ ਦਵਾਦਾ ਮੀਟਿੰਗ ਕੀਤੀ ਗਈ ਜਿਸ ਤਾ ਕੀ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕੀ ਅਸੀਂ ਸੀਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਰਾਟਰੀ ਜੁੜੀ ਇੱਕ ਭਾਗ ਦਾ ਸਕਾਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸੈੱਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਔਰ ਕੁਝ ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ ਤੇ ਹੋਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਪ੍ਰੋਸੈਸ ਹੈਗੀ ਆ ਉਹ سٹਾਰਟ ਹੋ ਗਈ ਆ ਪ੍ਰੋਪਰ ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ ਸਰ ਇਹ ਵੀ ਕਹਿੰਦੇ ਆ ਕਿ ਆਰੇ ਨੂੰ ਕਿਹਾ ਸੀ ਕੋ ਆਮ ਪਕ ਜੀ ਪਿਛਲੀ ਵਾਰ ਦੀ ਜਿਸ ਸਮੇਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਦੂਸ਼ ਸ਼ੇਅਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਏਵੈਲਿਊਏਟ ਕਰ ਪਾਈਏ ਸਾਡੇ ਉਸ ਨੰਬਰ ਤੇ 7508300342 ਤੇ ਕੋਈ 25 30 ਕਾਲਾਂ ਆਈਆਂ ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾਂ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਵਿੱਚ ਕੋਈ ਅਹਿਜਾ ਐਵੀਡੈਂਸ ਹੈ ਨਹੀਂਗਾ ਉਹਨਾਂ ਨੂੰ ਅਸੀਂ ਆਪਣਾ ਸਫਾ ਵਿੱਚ ਹਲਤੇ ਨਹੀਂ ਦੇਦੇ ਪਰਿਵਾਰ ਵਾਲਾ ਕਿ ਈ ਰਿਕਸ਼ਾ ਲੈਣ ਲਿਆ ਗਿਆ ਸੀ ਮੌਕੇ ਦਾ ਗਵਾਹ ਪਰ ਕਿਹਾ ਉਸਦੇ ਨਾਲ ਕਿਸੇ ਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਤੇ ਮੌਕੇ ਤੇ ਮੌਜੂਦ ਸੀ ਮੁਰਤੇ ਪਰਿਵਾਰ ਕਹਿ ਰਿਹਾ ਜੀ ਉਹ ਨੇ ਮੀਡੀਆ ਤੇ ਆ ਕੇ ਕਿਹਾ ਸੀ ਉਸ ਵਿਅਕਤੀ ਨਾਲ ਹੋਈ ਹੈ ਉਹ ਨਹੀਂ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵੀਡੈਂਸ ਫਿਰ ਜਿਹੜੇ ਪੁਲਿਸ ਮੁਲਾਜ਼ਮ ਉਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਔਰ ਅਸਾਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸਾਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਏਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਆਇਆ ਉਹ ਏਵੀਡੈਂਸ ਕੋਈ ਕਾਬਲੇ ਉਹ ਹੋ ਹੈਗਾ ਉਹ ਤੋਂ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕੀਤਾ ਜਾਏਗਾ ਲੇਟ ਡਿਲੇਟ ਜਿਹੜੀ ਨਜਰ ਦਿੱਤੀ ਉਹਦਾ ਕਾਰਨ ਦੱਸਿਆ ਜਿਵੇਂ ਤੁਸੀਂ ਹੁਣ ਪੁੱਛਿਆ ਆ ਕੀ ਤੀਜੂ ਨੀ ਉਹ ਤਾਂ ਆਪਾਂ ਹੌਲੀ-ਹੌਲੀ ਆਪਾਂ ਨੇ ਜਿਸਤਾ ਇੱਕ ਅਸੀ ਟਾਈਮਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮਲਾਈਨ ਦੇ ਵਿੱਚ ਜਿੱਥੇ-ਜਿੱਥੇ ਗਾਇਬ ਨੇ ਉਹ ਆਪਾਂ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਾਇਬ ਬਾੜ ਪਰਵਾਰਕ ਪਰਵਾਰਕ ਮੈਂਬਰ ਹੈ ਜਿਹੜੀ ਯੂਨੀਵਰਸਿਟੀ ਤੇ ਦੋ ਦਿਨ ਹੈ ਨਹੀਂ ਪਰਵਾਰ ਪਰਵਾਰ ਦੇ ਤੁਹਾਡੇ ਨਾਲ ਕੋਈ ਸੰਯੋਗ ਕਿਤਾ ਯੂਨੀਵਰਸਿਟੀ ਨੂੰ ਨਹੀਂ ਹਜੇ ਸਾਡੇ ਨਾਲ ਕੋਈ ਸੰਯੋਗ ਨਹੀਂ ਸਰਕਾਰ ਸਹਿਯੋਗ ਤੋਫਾ ਹੋ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦਾ ਜੋ ਕੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆ। ਸਰ ਸਾਹਿਬ ਟਾਬਾ ਮਾਲਕ ਦੇ ਬਿਆਨ ਨਿਕਲਦੇ ਬਦਲਦੇ ਜਾ ਰਹੇ ਸੀ ਕਿ ਉਹਨਾਂ ਤੋਂ ਕ੍ਰਮਕਾਲ ਗੱਲਬਾਤ ਕੀਤੀ ਗਈ ਕਿ ਦੋ ਵਾਰੀ ਵੱਖ-ਵੱਖ ਤਰ੍ਹਾਂ ਦੇ ਬਿਆਨ ਦੇ ਬਲੋ ਆਇਆ ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਈ ਹੈ ਟਾਬਾ ਦਾ ਮਾਲਕ ਮੌਕੇ ਤੇ ਮਿਲਿਆ ਸੀ। ਨਹੀਂ ਅਜੇ ਟਾਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕੀਤਾ। ਸਰ ਪ੍ਰਾਈਮ ਨੇ ਚੈੱਕ ਆ ਉਹਦੀ ਲੋੜ ਨਹੀਂ ਕਿੰਨਿਆਂ ਦੇ ਕਲਮਤ ਬਿਆਨ ਹੋ ਚੁੱਕੇ ਨੇ ਮੁਕਤ। 6 ਬੰਦਿਆਂ ਦੇ ਹੁਣ ਤਾਂ ਇੱਕ ਲੜ ਬੰਦ 6 ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਆ ਬਲਾਗ ਸਿਵਲ ਲਾਈਨ ਦੇ ਐਸ ਐਚਓ ਇਹ ਉਹ ਵੀ ਸ਼ਾਮਲ ਨੇ 6 ਦੇ ਵਿੱਚ ਹਾਂ ਉਹ ਉਹੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਹਾਜੀ ਟਾਣਾ ਸਿਵਲ ਲਾਈਨ ਦੀ ਪੁਲਿਸ ਟੀਮ ਬਾਅਦ ਕਰਵਾ ਕੇ ਮਿਲੇਗੀ ਉਹਨਾਂ ਨੂੰ ਜਾ ਕੇ ਮਿਲੇਗੀ ਪੁੱਛੇਗੀ ਉਸਤਾਜ ਕਰੇਗੀ ਕਿ ਕਿਹੜਾਂ ਚੀਜ਼ ਹੋਵੇ ਉਹਨਾਂ ਦੇ ਕੁਦਾਂਕਲ ਮੋਂ ਦੇ ਦੇਖੋ ਜਿਹੜੀ ਉਹਨਾਂ ਦੇ ਉਹਨੀ ਉਹ ਐਫ ਆਈ ਆਰ ਤਜ ਉਹ ਪ੍ਰੀਲਿਮਿਨਰੀ ਡਾਕੂਮੈਂਟ